ਧੰਨਵਾਦ ਕਰਦੇ ਹਾਂ ਸਾਰੇ ਨਗਰ ਨਿਵਾਸੀਆਂ ਸਮੂਹ ਕਮੇਟੀ ਦਾ, ਸਰਦਾਰ ਅਮਰਜੀਤ ਸਿੰਘ ਜੀ ਸਤਿਕਾਰਯੋਗ, ਤੇ ਸਰਦਾਰ ਧਰਮਵੀਰ ਸਿੰਘ ਜੀ ਭੋਲਾ ਜੀ, ਤੇ ਸਰਦਾਰ ਹਰਪ੍ਰੀਤ ਸਿੰਘ ਮਡੀਸਾ ਸੱਪਾਂ ਵਾਲੇ ਸਾਡੇ,
ਵਾਹ, ਵਾਹ, ਬੱਲੇ ਬੱਲੇ,
ਤੇ ਸਰਦਾਰ ਭੋਲਾ ਸਿੰਘ ਜੀ ਸੱਪਾਂ ਵਾਲੇ।
ਆਹਾ, ਉਹ ਵਾਹ ਭੰਡਾ, ਆ ਕਮਾਲ ਵਾਲੀ ਗੱਲ ਆ ਵੀ।
ਹੋਰ ਹਾਂ। ਕੀ ਗੱਲ ਹੋ ਗਈ?
ਸਾਰੀਆਂ ਚੀਜ਼ਾਂ
ਤੇ ਇੱਕ ਆਪਣੇ ਸਰਦਾਰ ਚਮਕੌਰ ਸਿੰਘ ਜੀ ਮੱਖੀਆਂ ਵਾਲੇ। ਹੋਰ
ਉਹ ਭੰਡਾ ਸਾਰੀਆਂ ਚੀਜ਼ਾਂ ਹੀ ਜ਼ਹਿਰ ਵਾਲੀਆਂ ਚੱਕੀ ਫਿਰਦਾ।
ਕਰ ਦੇ ਤੂੰ ਠੰਡਾ ਰੱਖ ਕਰ, ਬਸ ਕਰਾ ਕਰ।
ਫੇਰ ਪੂਰਾ ਲੈ ਜਾਣਾ ਵਾਲਾ। ਅੱਛਾ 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 ਅੱਛਾ।
ਉਹ ਮੇਰੀ ਗੱਲ ਸੁਣ ਲੈ।
ਉਹ ਗੱਲ ਹੋਰ ਆ।
ਕੀ ਗੱਲ ਹੋ ਗਈ?
ਉਹ ਰੰਗਲੇ ਪੰਜਾਬ ਦੇ ਭੰਡਾ।
ਦੱਸ
ਮੈਂ ਕਿਹਾ ਲੈ ਗੱਲ ਹੋ ਗਈ।
ਕੀ ਗੱਲ ਹੋ ਗਈ?
ਮੈਨੂੰ ਭੁਲੇਖਾ ਪਈ ਜਾਂਦਾ।
ਕਾਹਦਾ?
ਮੈਂ ਕਿਹਾ ਸਾਰੀ ਜ਼ਹਿਰ ਹੀ ਕੱਟੀ ਤੇਰੀ ਫਿਰਦਾ, ਜ਼ਹਿਰੀਲੇ ਜ਼ਹਿਰੀਲੇ ਯਾਰ ਡੰਗੇ ਦਾ ਵਾਸੀ ਵਾਲਾ।
ਕਰ ਦੇ ਤੂੰ, ਕਰ ਦੇ ਤੂੰ।
ਅੱਛਾ
ਉਹ ਮੈਂ ਕਿਹਾ ਰੌਲਾ ਨਾ ਪਾ, ਮੇਰੀ ਗੱਲ ਸੁਣ ਲੈ।
ਅੱਛਾ ਅੱਛਾ, ਦੱਸੋ ਜੀ।
ਜਦੋਂ ਮੈਂ ਕਿਹਾ ਆਪਣੇ ਨਗਰਾਂ ਦੇ ਵਿੱਚ ਆਉਂਦੀਆਂ ਖੁਸ਼ੀਆਂ, ਓਏ ਅਸੀਂ ਮੈਂ ਕਿਹਾ ਉਦੋਂ ਭੰਡ ਮਰਾਸੀ, ਅਸੀਂ ਵਧਾਈਆਂ ਲੈ ਕੇ ਜਾਂਦੇ ਆ ਓਏ।
ਖੁਸ਼ੀਆਂ ਹੁੰਦੀਆਂ, ਖੁਸ਼ੀਆਂ ਹੁੰਦੀਆਂ। ਤੁਸੀਂ ਭੰਡ ਮਰਾਸੀ, ਤੁਸੀਂ ਲੈ ਕੇ ਜਾਵੇ ਵਧਾਈਆਂ।
ਹੋਰ ਉਦੋਂ ਵੀ ਲਿਜਾਂਦੇ ਵਧਾਈਆਂ,
ਵਿਆਹ ਕੀਤੇ ਨੂੰ ਵਾਹ ਬਈ ਵਾਹ, ਮੁੰਡੇ ਹੋਇਆ ਤਾਂ ਬੱਲੇ ਬੱਲੇ ਬੱਲੇ।
ਉਦੋਂ ਵੀ ਲਿਜਾਂਦੇ ਵਧਾਈਆਂ।
ਤੇ ਗੱਲ ਸੁਣ, ਜਦੋਂ ਤੁਸੀਂ ਜੰਮਦੇ ਆ ਤੁਸੀਂ ਵਧਾਈ ਦਿੱਤੀ ਕਿਸੇ ਨੂੰ?
ਹਾਂ, ਉਹ ਸਾਡਾ ਗਰੀਬਾਂ ਦਾ ਕੀ ਜਨਮਣਾ ਓਏ।
ਆ ਸੁਣ ਲਓ ਜੀ ਸਰਦਾਰ ਜੀ, ਇਹ ਜੰਮੇ ਨਹੀਂ ਮਰਾਸੀ, ਇਹ ਕੰਜਰ ਦੇ ਚਾਈਨਾ ਮੇਡ ਦੇ ਖੀਰੇ ਹੀ ਆ, ਮੂੰਗਫਲੀ ਨੂੰ ਉੱਗਦੇ, ਰੁੱਖਾਂ ਨਾਲ ਹੀ ਨਿਕਲਦੇ ਆ, ਝੋਨੇ ਦਾ ਝਾੜ ਹੀ ਆ, ਇੱਕ ਪਿੱਛੇ ਨੂੰ 21 21 ਲਮਕਦੇ ਆ।
ਹੋਰ ਕਰ ਦੇ ਤੂੰ, ਬਸ ਕਰ ਕਰ, ਕਰ ਦੇ ਤੂੰ, ਠੰਡਾ ਰਹਿ ਕਰ, ਠੰਡਾ ਰਹਿ ਕਰ, ਕਰ ਦੇ ਤੂੰ।
ਹੋਰ ਕੀ ਕਰਨਾ ਸੀਗਾ? ਗੱਲ ਹੋਰ ਹੋ ਗਈ।
ਕੀ ਗੱਲ ਹੋ ਗਈ?
ਸੰਸਥਾ ਵਧੀਆ ਸੀਗੀ, ਆ ਮਾਥਾ ਦਾ ਘਰ ਕੱਢ ਮੁੱਠੀ ਹੋਰ ਸੁੱਟਤੀ, ਇਹ ਬੱਕਰੀ ਜੰਮੀ ਦਾ ਹੀ ਬਣ ਗਿਆ, ਆ ਲੰਮੀ ਪੌੜੀ ਦਾ ਹੋ ਗਿਆ।
ਹਾਂ, ਕਰ ਦੇ ਤੂੰ, ਅੱਜ ਨਾ ਬੋਲ, ਠੰਡਾ ਰਹਿ ਕਰ।
ਅੱਛਾ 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 ਅੱਛਾ,
ਉਹ ਮੇਰੀ ਗੱਲ ਸੁਣ ਲੈ। ਮੈਂ ਕਿਹਾ ਜਦੋਂ ਮੈਂ ਜਨਮਿਆ, ਹੋਰ ਉਹ ਮੈਂ ਜਨਮਿਆ, ਮੇਰੇ ਨਾਨਕੇ ਬਹੁਤ ਧਰਮੀ ਸੀ।
ਅਰੇ ਤੂੰ ਜੰਮਿਆ, ਬੱਲੇ ਵੀ ਬੱਲੇ। ਉਹ ਨਾਨਕੇ ਤੇਰਾ ਧਰਮੀ ਸੀਗਾ ਬੱਲਾ, ਉਹ ਧਰਮੀ ਦਾ ਸੀਗਾ ਤੇਰਾ ਨਾਨਕੇ, ਬੱਲੇ ਬੱਲੇ।
ਹਾਂ, ਹੋਰ ਉਹ ਜਿਹੜਾ ਲੱਗ ਜਾਵੇ।
ਕਿੰਨੇ ਕੁ ਧਰਮੀ? ਅੱਛਾ ਤੂੰ ਜੰਮਿਆ, ਉਹ ਬੱਲੇ ਉਹ ਤੇਰੇ,
ਹਾਂ, ਮੈਂ ਜਨਮਿਆ ਜਦੋਂ ਜਿਹੜਾ ਲੱਗ ਜਾਵੇ, 500 ਵਾਲੇ ਨੂੰ 500,
ਬੱਲੇ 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 ਬੱਲੇ। 500 ਵਾਲੇ ਨੂੰ 500,
ਹੋਰ 1100 ਵਾਲੇ ਨੂੰ 1100 ਦਿੱਤਾ।
ਉਹ 1100 ਵਾਲੇ ਨੂੰ 1100 ਤੇਰੇ ਨਾਨਕਿਆਂ ਨੇ, ਤੇ 2100 ਵਾਲੇ ਨੂੰ
ਹੋਰ ਉਹ 2100 ਵਾਲੇ ਨੂੰ 2100, ਭੁੱਖਿਆਂ ਨੂੰ ਭੋਜਨ।
ਮੈਨੂੰ ਨਹੀਂ ਪਤਾ ਲੱਗਿਆ ਉਦਣ।
ਹਾਂ, ਤੂੰ ਕਿੱਥੇ ਗਿਆ ਸੀ?
ਤੇ ਭੁੱਖਿਆਂ ਨੂੰ ਭੋਜਨ, ਨੰਗਿਆਂ ਨੂੰ ਤੇ ਕੁਆਰਿਆਂ ਨੂੰ ਰਿਸ਼ਤੇ, ਛੜਿਆਂ ਨੂੰ ਦੋ ਦੋ।
ਉਹ ਨੰਗਿਆਂ ਨੂੰ ਕੱਪੜੇ। ਕਰ ਦੇ ਤੂੰ, ਠੰਡਾ ਰਹਿ ਕਰ, ਕਰ ਦੇ ਤੂੰ,
ਉਹਦਾ ਤੇਰੀ ਨਾਨੀ ਮਰ ਗਈ। ਆ ਵੇਖ ਲੈ ਮੁੰਡਾ ਕਿੰਨਾ ਸੋਹਣਾ, ਕੱਲ ਨੂੰ ਚੱਕ ਲੈਣਾ ਗੱਡੀਆਂ।
ਕਰ ਕਰ, ਕਰ ਦੇ ਤੂੰ।
ਅੱਛਾ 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 ਅੱਛਾ। ਹੋਰ ਨਹੀਂ
ਉਹ ਮੈਂ ਕਿਹਾ ਸੀ, ਮੈਂ ਜੋ ਭੰਡ ਜਰਮੇ, ਹਾਂ, ਦਿਆਲਪੁਰੇ ਭਾਈ ਕੇ।
ਤੁਸੀਂ ਕਿੱਥੇ ਬਈ? ਝੂਠ ਮਾਰਦਾ ਉਹ ਬੇਵਕੂਫਾ, ਝੂਠ ਬੋਲੀ ਜਾਂਦਾ।
ਕਿਉਂ? ਕਿਹੜੀ ਗੱਲ?
ਆ ਬੁੜੀ ਕੱਲ ਪੰਜ ਕਲਿਆਣੀ ਫਿਰਦੀ ਸੀ, ਖੜੀ ਵਧਾਈ ਲੈਣ ਆਈ ਸੀ, ਉੱਥੇ ਖੁਸ਼ ਹੋਈ ਬੱਚੀ ਦੀ।
ਕਰ ਦੇ ਤੂੰ ਕੱਚ ਕਰ ਕਰ।
ਅੱਛਾ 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 ਅੱਛਾ, ਇਹ ਗਾਲੀਆਂ ਗੱਲਾਂ ਨਹੀਂ।
ਉਹ ਮੈਂ ਕਿਹਾ ਅਸੀਂ ਰਹਿੰਦੇ ਦਿਆਲਪੁਰੇ ਭਾਈ ਕੇ, ਜਰਮੇ ਦਿਆਲਪੁਰੇ ਭਾਈ ਕੇ ਓਏ।
ਹਾਂ, ਬੱਲੇ ਵੀ ਬੱਲੇ, ਰਹਿੰਦੇ ਵੀ ਦਿਆਲਪੁਰੇ, ਜੰਮੇ ਵੀ ਦਿਆਲਪੁਰੇ।
ਹਾਂ।
ਬੱਲੇ ਵੀ ਬੱਲੇ, ਤੇ ਜੰਮੇ ਰਹਿੰਦੇ ਤਾਂ ਉੱਥੇ ਆ ਤੇ ਮੋਹਰਾ ਮੈਨੂੰ ਨੱਚਾ ਲੱਗੀ ਆ ਕੇ ਭਰਤੇ ਸ਼ਹਿਰ ਤੋਂ ਪਤਾਸੇ ਜੈਤੋ ਵੰਡ ਤੇ ਬੁੜੀ ਨਹੀਂ ਸੀਗੀ, ਸਾਰਾ ਮਿੰਨੀ ਦਾ ਰੂਟ ਹੋਊਗਾ, ਸਵਾਰੀਆਂ ਰਾਹ 'ਚ ਹੀ ਲਾ ਗਈ।
ਹਾਂ, ਕਰ ਦੇ। ਹੋਰ ਕੀ? ਕਰ ਦੇ ਤੂੰ।
ਹੋਰ ਕੀ ਕਰਨਾ ਸੀਗਾ?
ਕੱਚ ਕਰ ਕਰ।
ਅੱਛਾ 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 ਅੱਛਾ, ਕੁੱਟ ਨਾ ਖਾਈ ਜਾਵਾਂ।
ਉਹ ਕੁੱਟ ਨਾ ਖਾਈ ਚੱਲ। ਉਹ ਮੈਂ ਕਿਹਾ ਜਦੋਂ ਤੂੰ ਜਰਮਿਆ ਓਏ।
ਜਦੋਂ ਮੈਂ ਜੰਮਿਆ, ਲੈ ਸੁਣ ਲਾ ਪਰ, ਜਦੋਂ ਮੈਂ ਜੰਮਿਆ ਲੱਗ ਗਿਆ ਮੇਰੀਆਂ ਭੈਣਾਂ ਨੂੰ ਪਤਾ, ਮੇਰੀਆਂ ਭੈਣਾਂ ਭੱਜੀਆਂ ਆਉਣ, ਮੇਰੀਆਂ ਭੈਣਾਂ ਗਾਉਂਦੀਆਂ ਆਉਣ,
ਹਾਂ, ਦੱਸ ਦੇ। ਹਾਂ, ਅੱਛਾ ਭੱਜ ਗਿਆ ਹੁਣ। ਉਹ ਵੀ ਸੋਹਣਾ ਵੀਰ ਹੋਇਆ। ਉਹ ਮੈਂ ਕਿਹਾ ਸੋਹਣਾ ਜਿਹਾ ਵੀਰ ਹੋਇਆ।
ਮੈਂ ਕਿਹਾ ਮੇਰੀਆਂ ਭੈਣਾਂ ਨੱਚਦੀਆਂ ਆਉਣ,
ਹਾਂ ਵੀ ਸੋਹਣਾ ਜਿਹਾ ਵੀਰ ਹੋਇਆ।
ਦੋ ਤਿੰਨ ਰੋਂਦੀਆਂ ਆਉਣ। ਹਾਏ ਹਾਏ, ਇਹ ਕੀ ਗੱਲ ਬਣੀ?
ਕਰ ਦੇ ਕਰ ਕਰ। ਉਹ ਨੱਚਣ ਗਾਉਣ ਤੇਰੇ ਚਾਅ ਨੂੰ, ਉਹ ਲੋਰੀਆਂ ਦਿੰਦੀਆਂ ਆਪਣੇ ਸਰਦਾਰਾਂ ਦੇ ਕਾਕੇ ਨੂੰ।
ਨੱਚਣ ਗਾਉਣ ਮੇਰੇ ਚਾਅ ਨੂੰ, ਆ ਲੋਰੀਆਂ ਦਿੰਦੀਆਂ ਸਰਦਾਰਾਂ ਨੇ ਕਾਕੇ ਨੂੰ ਤੇ ਰੋਂਦੀਆਂ ਤੇਰੇ ਭਾਪੇ ਨੂੰ।
ਹਾਂ, ਕਰ ਦੇ ਤੂੰ।
ਵੀਰ ਨੂੰ ਨੰਗਾ ਪੱਕਾ ਕੁੱਟਿਆ ਦੀਨ ਦਾ।
ਹਾਂ,
ਹੈਲੋ,
ਬਾਈ ਥੋੜੀ ਆਵਾਜ਼।
ਅੱਛਾ ਅੱਛਾ, ਆ ਭੰਡਾ ਲਿਆ ਮੁੰਡਿਆ, ਉਹ ਗੱਲ ਹੋ ਰਹੀ ਜਦੋਂ ਮੈਂ ਜਨਮਿਆ ਭੈਣਾਂ ਚਾਅ ਚੜਿਆ, ਭੈਣਾਂ ਨੂੰ ਭੱਜੀਆਂ ਆਈਆਂ, ਗਾਉਂਦੀਆਂ ਆਈਆਂ, ਦੋ ਤਿੰਨ ਰੋਂਦੀਆਂ ਆਈਆਂ।
ਹਾਂ ਹਾਂ, ਦੱਸ ਕੀ ਗੱਲ ਹੋ ਗਈ? ਅੱਛਾ, ਫੇਰ
ਆਏ ਆਏ, ਕੀ ਗੱਲ ਆ?
ਕਰ ਦੇ ਤੂੰ। ਬਸ ਕਰਿਆ ਕਰ। ਉਹ ਨੱਚਣ ਗਾਉਣ ਤੇਰੇ ਚਾਅ ਨੂੰ,
ਅੱਛਾ, ਨੱਚਣ ਗਾਉਣ ਮੇਰੇ ਚਾਅ ਨੂੰ। ਹੈਲੋ ਹੈਲੋ ਹੈਲੋ, ਹਾਂ, ਨੱਚਣ ਗਾਉਣ ਮੇਰੇ ਚਾਅ ਨੂੰ
ਉਹ ਲੋਰੀਆਂ ਦਿੰਦੀਆਂ ਆਪਣੇ ਸਰਦਾਰਾਂ ਦੇ ਕਾਕੇ ਨੂੰ।
ਤੇ ਰੋਂਦੀਆਂ ਤੇਰੇ ਪਾਪੇ ਨੂੰ।
ਕਰ ਦੇ ਤੂੰ।
ਵੀਰ ਨੂੰ ਨੰਗੇ ਪਿੰਡੇ ਕੁੱਟਦਾ ਤੜਕੇ ਫਾਰਮ ਖੋਲਤੀ, ਸ਼ਾਦੀ ਵਾਲਾ ਬਾਰਡਰ ਬਣਾਦਾ।
ਬਸ ਕਰਿਆ ਕਰ। ਕਰ ਦੇ ਤੂੰ। ਉਹ ਮੇਰੀ ਗੱਲ ਸੁਣ ਲੈ, ਮੈਂ ਕਿਹਾ ਫੜੀ ਚੱਲ ਆਪਣੇ ਸਾਰੇ ਸਰਦਾਰਾਂ ਤੋਂ 5-500 ਦੇ 2-2 ਹਜ਼ਾਰ ਦੇ ਨੋਟ।
ਆਹਾ ਬੱਲੇ, ਉਹ ਰੁਪਈਏ ਦੇਣਗੇ ਦੇਣਗੇ, ਹਲੇ ਨੰਬਰ ਘਸਾਈ ਜਾਂਦੇ ਆ, ਆਪਣੇ ਨੂੰ ਗਾਹ ਨਾ ਚੱਲਣ।
ਹਾਂ, ਦੇਣਗੇ ਕਦੋਂ? ਕਰ ਦੇ ਤੂੰ। ਕਰਿਆ ਕਰ।
ਹੋਰ ਕੀ ਕਰਨਾ ਸੀਗਾ?
ਕਰ ਦੇ ਤੂੰ।
ਅੱਛਾ ਅੱਛਾ, ਗੱਲ ਸੁਣ ਲਾ ਮੇਰੀ।
ਦੱਸ ਦੇ।
ਜਦੋਂ ਮਿੱਤਰਾ ਭੈਣਾਂ ਨੇ ਦਿੱਤੀਆਂ ਮੈਨੂੰ ਲੋਰੀਆਂ, ਹਾਂ ਲੋਰੀਆਂ ਲੋਰੀਆਂ,
ਹਾਂ, ਅੱਛਾ ਲੋਰੀਆਂ ਦਿੱਤੀਆਂ। ਉਹ ਭੈਣ ਨੇ ਤੈਨੂੰ ਲੋਰੀਆਂ ਦਿੱਤੀਆਂ ਬੁੱਕਲ 'ਚ ਬਿਠਾ ਕੇ।
ਉਹ ਭੈਣਾਂ ਬੁੱਕਲ ਦੀ ਪਾਉਂਦੀਆਂ ਹੁੰਦੀਆਂ ਭੰਡਾ, ਤੈਨੂੰ ਪਤਾ।
ਉਹ ਮੈਂ ਕਿਹਾ ਮੋਢਿਆਂ ਤੇ ਬਿਠਾ ਕੇ।
ਉਹ ਭੈਣਾਂ ਨੇ ਮੋਢਿਆਂ ਤੇ ਬਹਾਲਾ ਲਈ, ਬੁੱਕਲ ਤੇ ਮੈਨੂੰ ਖੜਾ ਲਈ, ਸਿੱਧੀਆਂ ਹੀ ਲੋਰੀਆਂ।
ਉਹ ਮੈਂ ਕਿਹਾ ਪੀਂਘੇ 'ਚ ਪਾ ਕੇ।
ਆਹ ਪੀਂਘੇ 'ਚ ਕਿਉਂ ਪਾ ਕੇ ਭੈਣਾਂ ਨੇ ਦਿੱਤੀਆਂ ਹੀ ਲੋਰੀਆਂ, ਗਾ ਡੱਕੇ ਨਾਲ ਲਾ ਕੇ ਆਨੇ ਮੁੰਡਾ ਨਹੀਂ ਗਾ, ਸੱਪ ਦਾ ਪੁੱਤ ਹੀ ਆ, ਕਹਿੰਦੇ ਗੁੱਗੇ ਵਾਲੇ ਦਿਨ ਹੀ ਆਇਆ।
ਉਹ ਲੋਰੀਆਂ ਦਿੱਤੀਆਂ ਕਿਵੇਂ? ਕਰ ਦੇ ਤੂੰ। ਹੋਰ ਕਰ ਦੇ ਤੂੰ।
ਹੋਰ ਕੀ ਕਰਨਾ ਸੀਗਾ?
ਮਰ ਜੇ ਤੂੰ।
ਸੇਵੀਆਂ ਵੀ ਖਾਵਾਂਗੇ।
ਬਸ ਕਰਿਆ ਕਰ।
ਅੱਛਾ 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 ਅੱਛਾ। ਮੈਂ ਕਿਹਾ ਜਦੋਂ ਲਾਗੀ ਤੋਰੇ।
ਉਹ ਮੈਂ ਕਿਹਾ ਮੇਰੇ ਸ਼ੇਰ ਸੁਣ ਲੈ ਸੋਹਣਾ ਜਿਹਾ।
ਲੱਛਣਾ ਵੀ ਸ਼ੇਰ।
ਮੈਂ ਸੁਣ ਲਾ ਫਿਰ। ਉਹ ਕਹ चांद ना होते तो सितारे ना होते।
ਬੱਲੇ ਬੱਲੇ, ਹਿੰਦੀ ਦਾ।
हाँ, चांद ना होता तो सितारे ना होते।
चांद ना होता तो सितारे ना होते।
ਉਹ ਜੇ ਮਿਸਤਰੀ ਨਾ ਹੁੰਦੇ, ਮਹਿਲ ਤੇ ਚੁਬਾਰੇ ਨਾ ਹੁੰਦੇ।
ਗੱਲ ਤੇਰੀ ਸੱਚੀ ਆ, ਜੇ ਮਿਸਤਰੀ ਨਾ ਹੁੰਦੇ ਤਾਂ ਮਹਿਲ ਤੇ ਚੁਬਾਰੇ ਨਾ ਹੋਤੇ।
ਹਾਂ।
ਹਾਂ, ਬੱਲੇ ਬੱਲੇ ਬੱਲੇ। ਬਾਗ ਨਾ ਹੋਤੇ
ਤੇ ਆਲੂ ਬੁਖਾਰੇ ਨਾ ਹੁੰਦੇ।
तुम्हारे ਮੰਮੀ ਡੈਡੀ ਨਾ ਹੋਤੇ, ਤੁਮ ਸਾਰੇ ਨਾ ਹੋਤੇ। ਕਿਹੜਾ ਬੰਦਾ ਨਾ ਤੁਰਦੇ ਬੱਟ ਬੇੜਾ ਵੀ ਉੱਗਣਾ ਸੀ, ਜਵਾਕਾਂ ਨੇ ਖੇਡਣਾ ਸੀ।
ਮਰ ਜੇ ਤੂੰ। ਬਸ ਕਰਿਆ ਕਰ। ਮਰ ਜੇ ਤੂੰ।
ਅੱਛਾ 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 ਅੱਛਾ।
ਐਵੇਂ ਕੁੱਟ ਨਾ ਖਾਈ ਚੱਲ।
ਉਹ ਕੁੱਟ ਨਹੀਂ ਖਾਂਦਾ।
ਕਿਉਂ?
ਜਦੋਂ ਮੈਂ ਜੰਮਿਆ, ਮੈਂ ਕਿਹਾ ਸਾਡੇ ਲਾਗੀ ਵੀ ਆ ਗਏ।
ਤੂੰ ਜਨਮਿਆ, ਲੈ ਲਾਗੀ ਆ ਕੇ ਫੇਰ ਵੇ।
ਬੱਲੇ, ਲਾਗੀਆਂ ਨੂੰ ਚੱਲ ਗਿਆ ਚਾਅ ਵੀ ਮਰਾਸੀਆਂ ਦੇ ਘਰੇ ਮੁੰਡਾ ਹੋਇਆ।
ਅੱਛਾ। ਮੁੰਡਾ ਹੋਇਆ।
ਮੈਂ ਕਿਹਾ ਲਾਗੀ ਜਿਹੜੇ ਮੂੰਹ ਮੋੜ ਤੇ।
ਲਾਗੀਆਂ ਨੇ ਮੂੰਹ ਮੋੜ ਤੇ ਤੂੰ।
ਹਾਂ।
ਕੋਈ ਬਾਹਲੇ ਪੈਸੇ ਦੇ ਕੇ ਮੂੰਹ ਮੋੜ ਤੇ।
ਉਹ ਕੰਜਰ ਦਿਆ ਭੰਡਾ, ਪੈਸਿਆਂ ਪਿੱਛੇ ਤਾਂ ਆਪਾਂ ਛਿੱਤਰੋ ਛਿੱਤਰੀ ਹੋਈ ਜਾਂਦੇ।
ਹਾਂ, ਠੰਡਾ ਰਹਿ ਕਰ।
ਤੇਰਾ ਭਲਾ ਆ ਗਿਆ ਤੇਰਾ।
ਉਹ ਤੂੰ ਲਾਗੀਆਂ ਨੇ ਮੂੰਹ ਮੋੜ ਤੇ ਕੋਈ ਖਾਣੇ ਦਾਣੇ ਖਵਾ ਕੇ, ਲੱਡੂ ਖਵਾ ਕੇ, ਗੁਲਾਬ ਜਾਮਣਾ ਖਵਾ ਕੇ।
ਔਰ ਲੱਡੂ ਗੁਲਾਬ ਜਾਮਣਾ ਤਾਂ ਆਪਾਂ ਸਰਦਾਰਾਂ ਦੇ ਮੁੰਡਿਆਂ ਦੇ ਵਿਆਹਾਂ ਤੋਂ ਬੜੀਆਂ ਖਾਣੇ ਹੋਏ।
ਅੱਛਾ।
ਮੈਂ ਸੁੱਕੇ ਮੂੰਹ ਮੋੜੇ।
ਸੁੱਕੇ ਮੂੰਹ ਮੋੜ ਤੇ।
ਬਿਲਕੁਲ ਸੁੱਕੇ।
ਉਹ ਸੁੱਕੇ ਮੂੰਹ ਮੋੜੇ ਕਾਹਦੇ ਨਾਲ?
ਆ ਝੂਠਿਆਂ ਡੌਂਗਿਆਂ ਨਾਲ।
ਮਰ ਜੇ ਤੂੰ।
ਹੋਰ ਮੈਂ ਕੇਕ ਖਵਾਉਣਾ ਸੀ?
ਠੰਡਾ ਰਹਿ ਕਰ।
ਲਾਗੀ ਬੁਲਣ ਕਰਕੇ ਤੋਰੇ।
ਬਸ ਕਰਿਆ ਕਰ।
ਸਾਡੇ ਘਰ ਦਾ ਨਾਂ ਨਾ ਲੈਣ।
ਮਰ ਜੇ ਤੂੰ।
ਮੈਂ ਤਾਂ ਹਟ ਗਿਆ ਸੀ।
ਅੱਛਾ।
ਮੈਂ ਜਮਾਂ ਹੀ ਹਟ ਗਿਆ।
ਫੇਰ?
ਆ ਤੈਨੂੰ ਤੇ ਮੇਰਾ ਬੈਠਾ ਨਾ ਪਰਵਾ ਬਕਸੇ ਨਾਲ ਲੱਗਿਆ।
ਹਾਂ।
ਇਹ ਮਸਾਂ ਹਟਾਇਆ।
ਮਰ ਜੇ ਤੂੰ।
ਇਹਦਾ ਗੇਟ ਟੱਪ ਕੇ ਆਉਂਦਾ ਸੀ।
ਠੰਡਾ ਰਹਿ ਕਰ।
ਹੁਣ ਵੀ ਪਾਸੇ ਹੋ ਜਾ।
ਮਰ ਜੇ ਤੂੰ।
ਤੂੰ ਦਾਈਆਂ ਹੁਣ ਵੀ ਮਾਰਦਾ।
ਬਸ ਕਰਿਆ ਕਰ।
ਅੱਛਾ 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 ਅੱਛਾ।
ਉਹ ਮੈਂ ਸੁਣਿਆ ਤੇਰੀ ਮਾਸੀ ਆ ਗਈ ਓਏ।
ਹਾਂ, ਉਹ ਜਦੋਂ ਪਤੰਦਰਾ ਜੰਮਿਆ ਸਾਰੇ ਸਾਰਿਆਂ ਨੇ ਆਉਣਾ ਸੀ।
ਅੱਛਾ।
ਮੈਂ ਕਿਹਾ ਮਾਸੀ ਨੂੰ ਪਹਿਲਾਂ ਪਤਾ ਲੱਗਿਆ।
ਅੱਛਾ, ਮਾਸੀ ਨੂੰ ਪਤਾ ਲੱਗ ਗਿਆ।
ਮੇਰੀ ਮਾਸੀ ਭੱਜੀ ਆਈ, ਭੱਜੀ ਆਈ।
ਅੱਛਾ, ਫੇਰ?
ਆਉਂਦੀ ਨੂੰ ਨੱਥ ਠੋਕਤੀ।
ਆਉਂਦੀ ਨੱਥ ਪਾਈ ਦੀ ਹੁੰਦੀ ਆ।
ਆ ਨੱਥ ਪਾ, ਨੱਥ ਪਾਤੀ ਨੱਥ।
ਅੱਛਾ, ਨੱਥ ਪਾਤੀ ਕੋਈ ਤੂੰ ਮਾਸੀ ਨੂੰ ਅੱਧੇ ਤੋਲੇ ਦੀ।
ਆ ਜਾ ਭੰਡਾ, ਅਸੀਂ ਰੰਗਲੇ ਪੰਜਾਬ ਦੇ ਮਰਾਸੀ ਆ।
ਹਾਂ। ਅੱਛਾ, ਰੰਗਲੇ ਪੰਜਾਬ ਦੇ ਮਰਾਸੀ।
ਅਸੀਂ ਅੱਠ ਜਲਾਲਾਂ ਵਾਲੇ ਮਰਾਸੀ ਆ।
ਅੱਛਾ।
ਅਸੀਂ ਵੱਡੀ ਨੱਥ ਪਾਈ, ਵੱਡੀ।
ਉਹ ਤੂੰ ਵੱਡੀ ਨੱਥ ਪਾਤੀ ਮਾਸੀ ਨੂੰ 2 ਤੋਲਿਆਂ ਦੀ ਓਏ।
ਓਏ ਹਾਏ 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 ਹਾਏ, ਉਹ ਤੈਨੂੰ ਆਖਿਆ ਨੱਥ ਵੱਡੀ ਪਾਈ।
ਉਹ ਨੱਥ ਪਾਤੀ ਤੂੰ 5 ਤੋਲਿਆਂ ਦੀ ਮਾਸੀ ਨੂੰ।
ਉਹ ਬੇਕੂਫਾ, 50 ਤੋਲਿਆਂ ਦੀ ਨੱਥ ਪਾ ਕੇ ਤੇ ਮਾਸੀ ਦੀ ਨਲੀ ਬੰਦ ਕਰਨੀ ਆ?
ਹਾਂ। ਹਾਂ। ਕਰ ਮਰ ਜੇ ਤੂੰ।
ਲੇਟ ਜਾਣਾ ਹੋਵੇ ਤਾਂ। ਤੈਨੂੰ ਆਖਿਆ ਨੱਥ ਪਾਈ।
ਉਹ ਨੱਥ ਪਾਈ ਕਿਹੜੀ?
ਆ ਮੁੰਜ ਦੇ ਰੱਸੇ ਦੀ, ਮੁੜ ਕੇ ਖੁਰਨੀ ਦੇ ਬੱਲੀ, ਸੰਨੀ ਵਾਲਾ ਟੋਕਰਾ ਮਾਰਿਆ, ਜੈਤੋ ਦੀ ਮੰਡੀ ਵਿਖਾਤੀ।
ਬਸ ਕਰਿਆ ਕਰ। ਮਰ ਜੇ ਤੂੰ।
ਹਾਂ ਅੱਖ ਤੋੜਨੀ ਨਹੀਂ ਹੁਣ।
ਹਾਂ।
ਉਹ ਭੰਡਾ,
ਉਹ ਮੈਂ ਕਿਹਾ ਉਹ ਜਿਹੀਆਂ ਨੱਥਾਂ ਕੁੜੀਆਂ ਨੂੰ ਨਹੀਂ ਪਾਈ ਦੀਆਂ।
ਉਹ ਕੁੜੀ ਨਹੀਂ ਸੀ, ਕੰਦਰਾ ਆਸਟ੍ਰੇਲੀਆ ਤੋਂ ਬਾਹਰ ਮੰਗਾਈ ਸੀਗੀ, ਮਿਲੀ ਵੀ ਵਧਾਈ ਦੀ ਸੀਗੀ।
ਹੋਰ? ਮਰ ਜੇ ਤੂੰ।
ਮਜੀਠੀਆ ਸਾਹਿਬ ਨੇ ਮਿਲ ਗਈ ਸੀ, ਸਰਦਾਰ ਗੁਰਪ੍ਰੀਤ ਨੇ ਵਧਾ ਕਰ ਦਿੱਤੀ।
ਬਸ ਕਰਿਆ ਕਰ। ਮਰ ਜੇ ਤੂੰ।
ਅੱਛਾ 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 ਅੱਛਾ।
ਉਹ ਮੈਂ ਕਿਹਾ ਜਦੋਂ ਉਹ ਤੋਰਤੀ, ਤੇ ਲੱਗਿਆ ਮੇਰੀ ਨਾਨੀ ਨੂੰ ਪਤਾ।
ਹਾਂ, ਨਾਨੀ ਨੂੰ ਵੀ।
ਜਦੋਂ ਮੇਰੀ ਨਾਨੀ ਆ ਗਈ।
ਅੱਛਾ।
ਮੈਂ ਕਿਹਾ ਨਾਨੀ ਨੂੰ ਕਰੋ ਖੁਸ਼।
ਅੱਛਾ, ਨਾਨੀ ਨੇ ਖੁਸ਼ ਕਰਤਾ, ਪਹਿਲੀ ਵਾਰੀ ਆਈ।
ਪਹਿਲੀ ਵਾਰੀ ਆਈ ਨਾਨੀ।
ਅੱਛਾ, ਪਹਿਲੀ ਵਾਰੀ ਆਈ ਨਾਨੀ।
ਮੈਂ ਕਿਹਾ ਨਾਨੀ ਦੇ ਗਲ 'ਚ ਪਾ ਦੋ।
ਨਾਨੀ ਦੇ ਗਲ 'ਚ?
ਗਲ ਦੇ ਵਿੱਚ।
ਉਹ ਕੋਈ ਮੈਂ ਕਿਹਾ ਪਹਿਲੀ ਵਾਰੀ ਆਈ, ਕੋਈ ਹਾਰ ਪਾਤਾ ਫੁੱਲਾਂ ਦਾ।
ਆ ਫੁੱਲਾਂ ਦਾ ਹਾਰ ਤੈਨੂੰ ਪਤਾ ਬੇਵਕੂਫਾ ਕਿਹਦੇ ਪਾਈਦਾ?
ਹਾਂ, ਕੀ?
ਮੈਂ ਕਿਹਾ ਪਾਇਆ ਗਲ 'ਚ।
ਉਹ ਗਲ 'ਚ ਪਾਤਾ ਕੋਈ ਸਿਉਣੇ ਦਾ ਹਾਰ ਮਾਸੀ ਪਹਿਲੀ, ਨਾਨੀ ਪਹਿਲੀ ਵਾਰੀ ਆਈ ਸੀ।
ਉਹ ਬੇਵਕੂਫਾ, ਸਿਉਣੇ ਦਾ ਹਾਰ ਕਿਉਂ ਪਾਉਣਾ?
ਹਾਂ।
ਉਹ ਨਾਨੀ ਦਾ ਭਾਵੇਂ ਗਲ ਵੱਢ ਕੇ ਲੈ ਜਾ, ਨਸ਼ੇ ਵਾਲੇ ਫਿਰਦੇ ਬਹੁਤ ਆ।
ਤੇ ਤੂੰ ਬਸ ਕਰਿਆ ਕਰ।
ਫਿਰ ਨਾ ਹੋਵੇ ਤਾਂ ਪੁੱਠੀਆਂ ਗੱਲਾਂ ਕਰਦਾ।
ਉਹ ਮੈਂ ਕਿਹਾ ਤੂੰ ਨਾਨੀ ਦੇ ਗਲ 'ਚ ਪਾਇਆ ਕੀ?
ਸਾਈਕਲ ਦਾ ਟਾਇਰ। ਮੁੜ ਕੇ ਅੱਗ ਲਾਤੀ। ਨਾਨੀ ਕਰੀ ਸੁਰਲੀ ਸੀ। ਕਰਤੀ ਬਠਿੰਡੇ ਨੂੰ ਸਿੱਧੀ। ਤਿੰਨ ਕਰਾਉਣੀ ਜਾ ਕੇ ਰੁਕੀ।
ਤੇ ਤੂੰ ਬਸ ਕਰਿਆ ਕਰ।
ਹੋਰ ਕੀ ਕਰਨਾ ਸੀਗਾ?
ਹਾਂ।